ਤੇਰਾ ਲਿਖ ਦੋ ਸਫੈਦਿਆਂ ਤੇ ਨਾਂ ਜਿਹੜੇ ਨੇ ਜੀਟੀ ਰੋਡ ਦੇ ਉੱਤੇ। ਟੈਂ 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 ਟੈਂ।
ਸੁਣ ਗਿਆ।
ਆ ਤੜਕੇ ਤੜਕੇ ਬੰਬੂ ਘਾਟ ਫੇਰ ਸ਼ਿੰਗਾਰ ਲਿਆ ਖੇਤ ਨੂੰ। ਆ ਨੌਜਵਾਨ ਚੱਲੇ ਆ ਤਗੜ ਤਗੜ ਕਰਦੇ ਤੇ ਮੌਸਮ ਆ ਉਹੇ ਜੀ ਆ ਜਿਹੇ ਜਿਹਾ ਕੱਲ ਸੀਗਾ, ਤੇ ਟਾਮੀ ਟਾਮੀ ਕੋਈ ਕੋਈ ਕਣੀ ਡਿੱਗੀ ਜਾਂਦੀ ਆ। ਤੇ ਮਨਪ੍ਰੀਤ ਖੇਤ ਪਹੁੰਚ ਗਿਆ ਤੇ ਉਹਨੇ ਸਾਨੂੰ ਹਾਕ ਮਾਰਤੀ, ਆ ਜਾਓ ਕਹਿੰਦੇ ਨੌਜਵਾਨੋ, ਕਹੇ ਸਾਨੂੰ ਉਡੀਕੀ ਜਾਂਦੇ ਆ। ਆ ਬੱਟਾਂ ਪੋਚਣੀਆਂ ਨੇ ਜਾ ਕੇ ਨੌਜਵਾਨਾਂ ਨੇ। ਆ ਗ੍ਰਾਮ ਪੰਚਾਇਤ ਸੂਰਤੀਆ ਆਪ ਜੀ ਨੂੰ ਜੀ ਆਇਆਂ ਨੂੰ ਆਖਦੀ ਆ ਸਾਡੇ ਨਵੇਂ ਬਲੌਗ 'ਚ।
ਰੋਜ਼ ਜਾਣੀ ਪਹਿਲੀ ਦੀ ਆ।
ਆ ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ੍ਰੀ ਅਕਾਲ। ਉਹ ਕਾਹਦੇ 'ਚ ਮਾਰਨਾ ਸੀ, ਉਹ ਫੌਜ ਫਿਰਦੀ ਆ ਮਾੜਾ ਬਚ ਕੇ। ਹਾਂ ਠੀਕ ਹੈ ਵੀਰੇ। ਹਾਂ ਸਵਾਗਤ ਆ ਜੀ ਆਇਆਂ ਨੂੰ ਸਾਰੇ ਵੀਰਾਂ ਭੈਣਾਂ ਨੂੰ। ਅੱਜ ਚੌਵੀ ਹਾੜ ਸੱਤ ਜੁਲਾਈ ਬਾਰਾਂ ਵੀਹ ਸੌ ਚੌਵੀ ਤੇ ਦਿਨ ਹੈਗਾ ਅੱਜ ਐਤਵਾਰ ਦਾ। ਅੱਜ ਗੱਗੂ ਛੁੱਟੀ ਆਪਾਂ ਨੂੰ ਹਨਾ।
ਤੇ ਆਪਾਂ ਰੋਜ਼ ਹੁੰਦੀ ਹੈ।
ਗੱਗੂ ਕਹਿੰਦਾ ਆਪਾਂ ਨੂੰ ਬਈ ਰੋਜ਼ ਹੀ ਛੁੱਟੀ ਹੁੰਦੀ ਆ। ਖੈਰ ਆ ਆਉਂਦਾ ਨੌਜਵਾਨ ਸ਼ੱਤੂ ਗੂਠਾ ਚੱਕ ਕੇ ਲਾਈਕ ਦੀ ਹਦਾਇਤ ਦੇ ਗਿਆ ਵੀਰ।
ਕਿਵੇਂ ਆ ਬਾਲਾ
ਵੀਡੀਓ ਨੂੰ ਲਾਈਕ ਲਾਜ਼ਮੀ ਕਰ ਦਿਓ। ਤੇ ਕੁਛ ਨਹੀਂ ਹੈਗਾ, ਬੇਧੜਕ ਮੋੜ ਸਕਦੇ ਆ ਸੱਜਣਾ ਤੋਂ ਗੱਡੀ।
ਆਲਾ ਗੱਡਿਆ।
ਹਾਂ ਪਿੰਡਾਂ ਵਾਲਾ ਦੇਸੀ ਪ੍ਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿੰਦੇ ਆ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ। ਨਵੇਂ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਤਾਂ ਫੋਲੋ ਲਾਜ਼ਮੀ ਕਰ ਲਿਓ। ਤੇ ਸੱਜਣਾ ਮਾੜਾ ਆ ਹਾਂ ਹੌਲੀ ਚੱਲੀ ਤੇ ਬੰਬੂ ਘਾਟ ਤਿਲਕ ਕੇ ਇਹ ਨਾ ਹੋਵੇ ਕਿਤੇ ਚੌਲਾਂ ਦੇ ਵਿੱਚ ਪਈ ਹੋਏ, ਝੋਨੇ 'ਚ ਪਏ ਹੋਏ, ਜੀਰੀ ਦੇ ਵਿੱਚ ਪਏ ਹੋਈਏ।
ਇਹਦਾ ਇਹਦਾ ਬਾਹਰ ਇਹਦਾ ਬਾਹਰ ਝੋਟਾ ਮੋਟਰਸਾਈਕਲ ਇਹ ਥੋੜੀ ਸੜਕ ਦਾ, ਇਹ ਕੰਟੇਨਰ ਨਹੀਂ ਇਹ।
ਹਾਂ ਮੋਟਰਸਾਈਕਲ ਝੋਟਾ ਪਰ ਬੰਦੇ ਬੰਦੇ ਹੀ ਹੈਗੇ ਹੈਂ।
ਇਹ ਪਤਾ ਹੈ ਮੋਟਰਸਾਈਕਲ ਸਪਲੈਂਡਰ ਇਹ।
ਐ ਬਸ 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 ਇੱਥੇ ਪੁਲੀ ਕੋਲੇ ਮੈਨੂੰ ਲੱਗਦਾ ਤੂੰ ਕਰੇਂਗਾ ਗੱਲ, ਡਾਕਟਰ ਵਾਲੀ ਗੱਲ।
ਸਪਲੈਂਡਰ ਉਹਦੇ ਵਿੱਚ
ਡਾਕਟਰ ਵੀ ਐਂ ਜੇ ਕਰਦੇ ਗਿਆ ਸੀਗਾ ਇਹ ਸਕੂਟਰ ਮੈਨੂੰ ਬਹਾ ਲਿਆ ਪਿੱਛੇ ਗੱਗੂ, ਤੇ ਫਿਰ ਪੂਏ ਆਪਣਾ ਸੂਏ ਦੇ ਪੁਲ ਤੇ ਉਹ ਹੈ ਹੀ ਨਹੀਂ ਸੀਗਾ ਆ ਥੜਾ ਜਿਹਾ ਪਾਸੇ ਤੇ।
ਬਾਈ ਉਹ ਥੋੜਾ ਜਿਹਾ
ਹਾਂ ਕੀ ਗੂੜਾ ਸਿਆਲ ਸੀਗਾ, ਲੋਕ ਧੂਈਆਂ ਪਾਈ ਬੈਠੇ ਸੀਗੇ ਉੱਥੇ ਤੇ ਸੂਏ 'ਚ ਠੋਕਿਆ ਫਿਰ।
ਬਾਰਾਂ ਮੀਟਰ
ਤੇ ਉਹਨਾਂ ਨੇ ਸਾਨੂੰ ਹਾਂ ਹੱਥ ਫੜ ਫੜ ਬਾਹਰ ਕੱਢੇ ਤੇ ਡਾਕਟਰ ਨਾਲੇ ਦਵਾਈਆਂ ਭਾਲਦਾ ਫਿਰ ਇੱਥੇ ਸੂਏ 'ਚ ਰਾਤ ਨੂੰ ਸਾਢੇ ਨੌ ਵਜੇ।
ਲੰਘ ਹੀ ਕੰਮ ਨਹੀਂ ਹੈ। ਕਿੱਧਰ ਗਿਆ ਹੈ, ਕਿੱਧਰ ਗਿਆ ਕਹਿੰਦੇ ਹੈ।
ਹਾਂ ਤੇ ਨਹੀਂ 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 ਸਿੱਧਾ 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 ਉਸ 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 ਪਹੀ ਤੇ ਖੜਾ ਜਾਂਗੇ।
ਹੁਣ ਆਪਾਂ ਐਂ ਚੱਲ ਗਏ ਅੱਗੇ ਪਾਸੇ ਤੇ ਇੱਧਰ ਚੱਲ ਗਏ।
ਤੇ ਮੀਂਹ ਵੀਰੇ ਰਾਤ ਵੀ ਆਉਂਦਾ ਰਿਹਾ। ਮੋਗਾ ਬੰਦ ਕਰਿਆ ਸੀਗੇ ਆਪਾਂ ਦਸ ਵਜੇ।
ਅੱਜ ਵੀ ਮੈਨੂੰ ਲੱਗਦਾ ਕਿਸੇ ਨੇ ਖੋਲਿਆ ਨਹੀਂ ਹਾਲੇ ਤੱਕ ਮੋਗਾ, ਤੇ ਜੇ ਲੋੜ ਪਈ ਤਾਂ ਆਪਾਂ ਖੋਲ ਲਿਆਵਾਂਗੇ।
ਤੇ ਅਸੀਂ ਖੋਲ ਕੇ ਲਿਆਵਾਂਗੇ।
ਭਾਖੜਾ ਨਹਿਰ ਦਾ ਮੋਗਾ ਬੰਦ ਹੈਗਾ।
ਫਿਰ ਇਹ ਮੋਟਰਾਂ ਨਹੀਂ ਚਲਾਉਂਦੇ ਕਈ ਦਿਨ।
ਆ ਅੱਛਾ, ਮੈਂ ਕਿਹਾ ਵੀਹ ਪੱਚੀ ਦਿਨ ਲੋੜ ਨਹੀਂ।
ਹਾਂ, ਫਿਰ ਮੋਟਰਾਂ ਬੰਦ ਰਹੇ, ਮੋਟਰਾਂ ਨੂੰ ਦਮ ਦਵਾਵਾਂ ਫਿਰ ਸੱਤ ਅੱਠ ਦਿਨ
ਆ ਇੱਥੇ ਵੱਡੀ ਗੱਲ ਕਹਿਤੀ ਗੱਗੂ ਨੇ। ਤੇ ਮੂੰਗੀ ਮੂੰਗੀ ਬਾਜਾਂ ਮਾਰੀ ਨਾ ਕੰਬਾਈਨ ਨੂੰ।
ਵੱਢ ਲਏ।
ਹਾਂ, ਤੇ ਰੱਬ ਉਧਰੋਂ ਕਹਿੰਦਾ ਤੁਸੀਂ ਲਿਆ ਕੇ ਦਿਖਾਓ ਕੰਬਾਈਨ।
ਆਹੋ, ਮੈਂ ਬੱਚੇ ਨਹੀਂ ਮੰਨਦਾ ਕਹਿੰਦਾ।
ਹਾਂ, ਤੇ ਪਈਆਂ ਦੇ ਹਾਲ ਬੁਰੇ ਹਾਲ, ਬੈਂਕੇ ਦਿਹਾੜੇ ਹੋਏ ਪਏ ਨੇਗੇ। ਤੇ ਤਿੱਤਰਾਂ ਨੇ ਫੇਰ ਕਰਤਾ ਸਵਾਗਤ ਅੱਜ ਆਪਣਾ। ਲੀਹ ਦੇ ਟਾਇਰ ਦੀ ਲੀਹ ਦੇ ਵਿੱਚ ਦੀ ਗੱਲ ਕਰ, ਜਮਾ ਕੰਨੀ ਤੇ ਨਾ ਕਰਿਆ ਕਰ, ਤਿਲਕ ਕੇ ਹੋਰ ਹੀ ਬਸ ਜਾਂਦਾ ਹੁੰਦਾ ਬੰਬੂ ਕਾਟ ਗੱਗੂ। ਰਾਤ ਮੈਂ ਤੇ ਮਨਪ੍ਰੀਤ ਬੰਬੂ ਕਾਟਾਂ ਤੇ ਗਏ ਨਹਿਰੋਂ ਨਹਿਰ, ਹਾਂ ਬੜੇ ਔਖੇ ਪਹੁੰਚੇ।
ਇੱਧਰ
ਮੋਗਾ ਥੋੜਾ ਜਿਹਾ ਦੂਰ ਆ ਗੱਗੂ। ਹਾਂ ਤੈਨੂੰ ਤਾਂ ਪਤਾ, ਮੈਂ ਬਸ ਤੇਰਾ ਨਾਂ ਆ ਗਿਆ ਵਿੱਚ, ਬੰਦਾ ਤੂੰ ਚੰਗਾ ਗੱਗੂ। ਉਹ ਖੜਾਈ ਖੜਾ ਨੌਜਵਾਨ ਟਰੈਕਟਰ, ਖੈਰ ਉਹਦੇ ਕੋਲੇ ਪਹੁੰਚਦੇ ਆ ਸਕਰੀਨ ਦੇਣ ਬਿਲਕੁਲ ਵਿਚਾਲੇ। ਗੱਗੂ ਨਾ ਇਹਨੇ ਮੈਨੂੰ ਹਾਂ ਡਰ ਆ ਕਿਤੇ। ਚਲੋ
ਰੱਬ ਦੀ ਮੱਕੀ ਵੱਢਣ ਦੇਊਗਾ ਕਿ ਨਾ?
ਉਹ ਮੱਕੀਆਂ ਨੂੰ ਕੁਛ ਨਹੀਂ ਹੁੰਦਾ ਗੱਗੂ, ਆਪ ਕੁਛ ਨਹੀਂ ਹੁੰਦਾ, ਵੱਢ ਦੇਣਗੇ ਵੱਢ ਦੇਣਗੇ ਸਾਰੇ ਯਾਰ, ਰੱਬ ਸਾਥ ਦੇਊਗਾ, ਕੋਈ ਨਾ, ਹੌਸਲਾ ਰੱਖ।
ਵੱਢਣ ਦੇਊਗਾ ਕਿ ਨਾ? ਟਰੈਕਟਰ ਸੌਖੇ ਹੁੰਦੇ ਨੇ ਫਿਰ।
ਹਾਂ ਸਵੇਰੇ ਸਵੇਰੇ ਸ਼ਾਨਦਾਰ ਨਜ਼ਾਰਾ ਖੇਤਾਂ ਦਾ। ਹਾਂ ਠੀਕ ਹੈ ਜੀ। ਹਾਂ ਤੇ ਤੇਰਾ ਵਾਰੀ ਵਾਰੀ ਕਹਿੰਦਾ ਜੀ ਆਇਆਂ ਨੂੰ, ਜੀ ਆਇਆਂ ਨੂੰ। ਤੇ ਆ ਸਾਹਮਣੇ ਘਰ ਜਾ ਦੇਖ ਕੇ ਇੱਕ ਦੋ ਵਾਰੀ ਬਾਈਆਂ ਨੇ ਪੁੱਛਿਆ ਸੀਗਾ ਕਿ ਬਾਈ ਇਹ ਕਿਵੇਂ ਗੱਲਬਾਤ ਆ, ਤੇ ਇਹ ਪਹਿਲਾਂ ਖੇਤ ਦੇ ਗੁਆਂਢੀ ਇੱਥੇ ਆ ਕੇ ਰਹਿਣ ਲੱਗ ਪਏ ਸੀਗੇ। ਹਾਂ ਉਹਨਾਂ ਦਾ ਜੀ ਨਹੀਂ ਲੱਗਿਆ, ਥੋੜੇ ਚਿਰ ਬਾਅਦ ਬਸ ਪਿੰਡ ਵਾਪਸੀ ਕਰ ਲਈ ਸੀ ਉਹਨਾਂ ਨੇ।
ਸਹੀ ਗੱਲ ਕਹਿੰਦਾ ਦੱਸਦਾ ਤੂੰ,
ਤੇ ਬਸ ਕਹਿੰਦੇ ਅਸੀਂ ਤਾਂ ਪਿੰਡ ਹੀ ਰਵਾਂਗੇ ਜੀ, ਆ ਕੇ ਫੇਰ ਪਿੰਡ ਡੇਰੇ ਲਾ ਲਿਆ।
ਸਹੀ ਗੱਲ ਕਹਿੰਦਾ ਦੱਸਦਾ ਤੂੰ ਮੈਨੂੰ ਆ ਦੱਸ ਪਹਿਲਾਂ।
ਤੂੰ ਸਹੀ ਦੱਸ ਦੇ, ਲੈ ਹੁਣ ਤੇਰੇ ਤੇ ਕੈਮਰਾ ਖੜਾ, ਸਹੀ ਦੱਸ ਦੇ ਤੂੰ।
ਗੱਲ ਕੀ ਹੋਣੀ ਆ ਬਾਈ, ਇੱਥੇ ਘਰ ਪਾਇਆ ਪਹਿਲਾਂ, ਘਰ ਪਾਇਆ ਉਹਨਾਂ ਨੇ ਤੇ ਉਹ ਕਿਸੇ ਨੇ ਬੀੜੀ ਬੁੜੀ ਸੀ ਖੇਤ ਆ।
ਅੱਛਾ ਅੱਛਾ
ਕਹਿੰਦਾ ਮੈਂ ਕਹਿੰਦਾ ਉਹ ਕਹਿੰਦਾ ਟਰੈਕਟਰ ਸਟਾਰਟ, ਮੈਂ ਕਹਿੰਦਾ ਮੈਂ ਡਿੱਗੀ ਦਾ ਸੀ ਸਟਾਰਟ ਕਰੂੰਗਾ, ਦਾ ਦੇਖੇ ਉਹ ਉਹ ਕਰਨ ਲੱਗ ਗਿਆ ਭਾਈ, ਜਦੋਂ ਟੁੱਟ ਗਈ ਬਾਂਹ ਤੇ।
ਅੱਛਾ,
ਹਾਂ ਕੀ ਹੋਇਆ? ਕਹਿੰਦਾ ਕੰਮ ਦਾ ਚੜਦਾ ਉਹ
ਉਹ ਕਿੱਧਰ ਬੁੜੀ ਦਾ ਮਰਨ, ਕਿੱਧਰ ਹਲ ਉਖੜੂ। ਤੂੰ ਆਪਣੇ ਰਾਹ ਨੂੰ ਮੋੜ ਲੈ ਇੱਧਰ ਨੂੰ, ਉਹ ਉੱਥੇ ਖੜਾ ਕੇ ਜਾਵਾਂਗੇ ਗੱਡੀ।
ਬਾਈ, ਕਹਿੰਦਾ ਫਿਰ ਮੁੜ ਕੇ
ਉਹ ਲੱਗ ਗਿਆ ਆਪਾਂ ਨੂੰ ਦੇਖ ਕੇ ਕੱਦੂ ਕਰਨ ਨੂੰ, ਉਹਦੀ ਇਹ ਪਹਿਲਾਂ ਹੀ ਕਰੀ ਜਾਂਦਾ ਉਹ ਫੋਨ ਫੋਨ ਆ ਗਿਆ ਉਹ ਨਾ।
ਕਿਆ ਹੋ ਪ੍ਰਭੂ।
ਤੈਨੂੰ ਮੈਂ ਕਿੰਨੇ ਵਾਰੀ ਕਹਿਤਾ ਬਈ ਲੀਹੇ 'ਚ ਰੱਖ, ਲੀਹੇ 'ਚ ਰੱਖ, ਖੜ ਜਾ, ਹੋ ਗਿਆ ਪ੍ਰਭੂ ਕੋਈ। ਚੱਲ ਆ ਲੀਜ ਰੱਖ ਟਾਇਰ ਦੀ, ਲੀਜ ਟਰੈਕਟਰ ਦੀ ਚ। ਇਹ ਛੋਰ ਜੇ ਇੱਕ ਗੱਲ ਨਹੀਂ ਮੰਨਦੇ ਨਾ, ਖਿਜ ਬਹੁਤ ਆਉਂਦੀ ਆ ਉਦੋਂ।
ਕੱਲ ਅਸੀਂ ਐਨ ਜਮਾਂ ਲੱਦੇ ਤੁਰੇ ਆਉਂਦੇ ਸੀ ਗੱਡੇ ਵਾਂਗੂ ਸਮਾਨ ਦੇ ਨਾਲ, ਚਾਰ ਪੰਜ ਦਾ ਝੋਲੇ ਸੀ ਸਾਡੇ ਕੋਲੇ, ਕਈਆਂ ਕੱਪੇ ਫੌੜੇ ਤੇ ਢੋਲੀਆਂ ਸਪਰੇਅ ਵਾਲੀਆਂ। ਅੱਜ ਦਾ ਐਨ ਬਿਲਕੁਲ ਜਮਾਂ ਨਿਹੱਥੇ ਆ, ਹਾਂ ਖਾਲੀ ਹੱਥ ਆਏ ਆਂਗੇ।
ਸਹੀ ਆ।
ਤੇ ਕਿਉਂਕਿ ਜਦੋਂ ਕੋਈ ਵੀ ਕੰਮ ਆ ਪਹਿਲੇ ਦਿਨ ਸਟਾਰਟ ਕਰਦੇ ਆਂਗੇ ਤੇ ਉਦੋਂ ਥੋੜ੍ਹੇ ਜਿਹੇ ਖਿੱਚ ਧੂ ਜ਼ਿਆਦਾ ਹੁੰਦੀ ਹੈਗੀ, ਕੰਮ ਲੰਮਾ ਚੌੜਾ ਹੁੰਦਾਗਾ। ਤੇ ਕੱਲ੍ਹ ਸ਼ੁਰੂਆਤ ਹੋ ਗਈ ਆ, ਉਹ ਉੱਥੇ ਝੋਨਾ ਲਾਉਣ ਦੀ, ਉਹ ਉੱਥੋਂ ਲਾਉਣ ਲੱਗੇ ਸੀਗੇ ਆ ਆਪਣੀ ਮੋਟਰ ਕੋਲ ਇੱਧਰ ਖੰਭੇ ਲਵੋਂ, ਤੇ ਦੋ ਕੁ ਕਿੱਲਿਆਂ ਦੇ ਨੇੜੇ ਉਹ ਲਾ ਗਏ ਸੀਗੇ। ਤੇ ਅਜੇ ਘੰਟੇ ਕੁ ਨੂੰ ਅੱਜ ਆ ਜਾਣਗੇ, ਪਿੰਡ ਦੇ ਹੀ ਆ ਨੌਜਵਾਨ।
ਬਹੁਤ ਲੋਕਾਂ ਨੇ ਖੜਾ ਹੈ ਆਪਾਂ ਨੂੰ ਨਹਿਰ ਦਾ ਬੱਲੇ ਬੱਲੇ ਹੋਈ ਪਈ ਆ।
ਕੇਰਾਂ ਕਰ ਕਰਕੇ। ਹਾਂ ਗੱਗੂ ਮੈਂ ਉੱਤੇ ਨੇ ਆਉਣ ਸਾਰ ਮੈਨੂੰ ਇੱਥੇ ਵੱਟ ਤੇ ਖੜ ਕੇ ਦੂਰ ਪਿੱਛੋਂ ਆਉਂਦੇ ਨੂੰ ਕਹਿੰਦਾ ਅੜੀ ਟਰੈਕਟਰ ਖੁੱਭ ਗਿਆ ਸੀ ਇੱਥੇ। ਉਹ ਮਹਾ ਚੱਲ ਐਵੇਂ ਹੀ ਗੱਗੂ ਛੱਡੀ ਜਾਂਦਾ ਸਵੇਰੇ ਸਵੇਰੇ। ਤੇ ਆਉਂਦੇ ਨੂੰ ਆਪਣੇ ਵਾਲਾ ਨੌਜਵਾਨ ਵੀ ਕਹਿੰਦਾ ਹਾਂ ਆਸਾ ਪਾਸਾ ਬ੍ਰੇਕ ਜਾਂ ਦੱਬ ਕੇ ਕਹਿੰਦਾ ਨਿਕਲ ਹੀ ਗਿਆ ਇੱਥੋਂ। ਆ ਅਸਲ 'ਚ ਇੱਥੇ ਉਹ ਖੰਭੇ ਲਵੋਂ ਪਾਈਪ ਲਾਈਨ ਪਾ ਕੇ ਆਪਣੀ ਪੁਰਾਣੀ ਪਾਈਪ ਲਾਈਨ ਨਾਲ ਜੋੜੀ ਸੀ, ਤਾਂ ਕਰਕੇ ਉਹ ਖਾਲੀ ਵਾਲੇ ਥਾਂ ਮਾੜਾ ਮੋਟਾ ਕਿਤੇ ਹਾਂ ਟਾਇਰ ਖੜਿਆ ਹੋਊਗਾ। ਤੇ ਬਾਕੀ ਰਾਜੀ ਖੁਸ਼ੀ ਆ ਤੇ ਸੋਹਣਾ ਸਰ ਜਾਂਦਾ, ਉਹ ਖੁੱਬਦਾ ਨਹੀਂ ਆਪਣੇ ਵਧੀਆ, ਉਹ ਲਾਲ ਮਿੱਟੀ ਵਾਲੇ ਵਾਹਣ ਹੈ ਤਾਂ। ਤੇ ਜਦੋਂ ਪਹਿਲੇ ਸਾਲ ਲਾਏ ਸੀ ਝੋਨਾ ਉਦੋਂ ਥੋੜ੍ਹਾ ਜਿਹਾ ਅੱਤ ਬੱਤ ਜੀ ਕਰਦੇ ਸੀਗੇ ਟਰੈਕਟਰ ਸਾਰਿਆਂ ਦੇ। ਤੇ ਹੁਣ ਤਿੰਨ ਕੁ ਸਾਲ ਹੋ ਗਏ, ਹੁਣ ਕਈ ਸਾਲਾਂ ਬਾਅਦ ਲਾਉਣ ਲੱਗਿਆ ਝੋਨਾ। ਪਹਿਲਾਂ ਨਰਮੇ ਤੇ ਦੱਬ ਦਈ ਰੱਖਦੇ ਸੀਗੇ ਸਾਡੇ ਵਾਲੇ ਪਾਸੇ। ਭਲਾ ਸੋਚ ਕੇ ਯਾਰੀ ਤੋੜ ਲਈ। ਤੇ ਤੜਕੇ ਤੜਕੇ ਭਾਈ ਸਾਹਿਬ ਹਸਤਿੰਦਰ ਹੋਰੇ ਹਾਂ ਚੱਲੀ ਜਾਂਦੇ ਆ, ਗਾਈ ਜਾਂਦੇ ਆ। ਤੇ ਇੱਕ ਵਾਰੀ ਚਾਰ ਚੁਫੇਰੇ ਘੁਮਾ ਕੇ ਤਿੰਨ ਸੌ ਸੱਠ ਡਿਗਰੀ ਦਾ ਵਿਊ ਤੁਹਾਨੂੰ ਦਿਖਾਈਏ ਸਾਡੇ ਖੇਤਾਂ ਦਾ ਨਜ਼ਾਰਾ। ਹਾਂ ਇਹੋ ਜਿਹਾ ਬੱਦਲਵਾਈ ਰੌਲ ਅੱਜ ਵੀ ਚੱਲੀ ਜਾਂਦੀ ਆ। ਹਾਂ ਟਾਮੀ ਟਾਮੀ ਕਣੀ ਜੀ ਡਿੱਗੀ ਜਾਂਦੀ ਸੀਗੀ, ਹੁਣੀ ਹਟੀ ਆ। ਤੇ ਬਾਕੀ ਲੋਟ ਆ, ਇੱਕ ਕਹਾ ਉਹ ਬੈਠਾ, ਹਾਂ ਦੂਜਾ ਚੱਕ ਲਿਆਉਣੇ ਆ। ਪਾਣੀ ਦਾ ਘੁੱਟ ਪੀਤਾ, ਹੌਸਲਾ ਕੀਤਾ ਤੇ ਲਾਣੇ ਆ ਡਿਊਟੀ ਫਿਰ। ਭਲਾ ਸੋਚ ਕੇ ਯਾਰੀ ਤੋੜ ਲਈ। ਮਾੜ ਜਾ, ਮੈਂ ਕਹਾ ਚੱਕ ਲਿਆਉਣਾ। ਕਰਦੇ ਬੋਣੀ, ਤੇਰੀ ਬੋਣੀ ਵਧੀਆ ਹੁੰਦੀ ਆ।
ਢੇਰੀਆਂ ਚੱਕਰੀਆਂ ਨੇ, ਢੇਰੀਆਂ ਚੱਕਰੀਆਂ, ਢੇਰੀਆਂ
ਹੈਂ, ਗਾਚੀਆਂ ਲਾਉਣੀਆਂ ਨੇ, ਪਹਿਲਾਂ ਆ ਗਿਆ ਸੀ ਉਦੋਂ।
ਢੇਰੀਆਂ ਚੱਕਰੀਆਂ, ਹੋਟਲਾਂ ਦੇ ਢੇਰੀਆਂ ਕਿਆ ਉਹ
ਪੱਲੀ ਕਿੱਥੇ ਆ? ਚੱਲ। ਹਾਂ, ਗੱਗੂ ਭਾਈ ਸਾਹਿਬ ਕਹਿੰਦਾ ਪਹਿਲਾਂ ਹਾਂ ਜਿਹੜਾ ਕੱਲ ਵੱਢੀ ਆਹ ਪਨੀਰੀ ਅਠਾਈ ਪੀ ਸਤਾਹਠ, ਇਹਨੂੰ ਚੱਕ ਦਈਏ, ਪੰਡਾ ਭਰ ਕੇ ਬਾਹਰ ਕੱਢ ਦਈਏ ਕਹਿੰਦਾ। ਹਾਂ, ਫੇਰ ਲਾਵਾਂਗੇ ਬੱਟਾਂ ਤੇ ਡਿਊਟੀ। ਤੇ ਉਹਨੇ ਹੈਪੀ ਵੀ ਆਜੂ ਮਗਰੀ। ਤੇ ਇਧਰ ਰੱਬ ਨੇ ਆਪਣਾ ਹਰਾ ਝੁੱਕ ਕੇ ਨਮਸਕਾਰ ਕਰਨ ਤੇ ਲਾਤਾ। ਹਾਂ, ਚੱਕ ਦਿੰਨੇ ਆ ਖੈਰ। ਹਾਂ, ਥੋੜੀ ਲੰਮੀ ਨਿਗਾਹ ਮਾਰੀ ਉਹ ਉੱਥੋਂ ਤੱਕ। ਹਾਂ, ਅਠਾਈ ਪੀ ਸਤਾਹਠ ਸੀਗੀ ਸਾਰੀ। ਗੱਗੂ ਕੱਲ ਬਿੰਦਰ ਨੇ ਅਠਾਈ ਪੀ ਸਤਾਹਠ ਆ ਪੁੱਛੀ ਹੋਈ, ਥੋੜੀਆਂ ਗੁੱਟੀਆਂ ਲੈ ਕੇ ਜਾਊਂ ਕਹਿੰਦਾ ਯਾਰ, ਛੱਡੀ ਨਹੀਂ ਕੀ ਭੁੱਲ ਗਏ।
ਖੜੀ ਆ।
ਮੈਂ ਰੋਟਾਵੇਟਰ ਲੈਣ ਵਗ ਗਿਆ, ਕਿੱਥੇ ਖੜੀ ਆ?
ਉਹ ਦੇਖ,
ਫਿਰ ਉਹਨੂੰ ਫੋਨ ਕਰ ਦਿੰਦਾ ਯਾਰ।
ਫੋਨ ਕਰਦੇ ਕਿਤੇ ਉਹ ਖੜੀ ਆ ਕਹਿੰਦੇ ਲੈ ਜੀ, ਕਹਿੰਦੇ ਉਹ ਖੜੀ ਆ, ਲੈ ਜੀ ਕਹਿੰਦੇ।
ਹਾਂ, ਪੰਜ ਸੱਤ ਗੁੱਟੀਆਂ ਚਾਹੀਦੀਆਂ ਕਹਿੰਦਾ ਜੀ। ਠੀਕ ਹੈ ਜੀ। ਹੋ ਗਏ ਨੇ ਹੌਲੇ ਯਾਰ। ਇੱਥੇ ਵਰਦੀ ਬਦਲਿਆ, ਮੈਂ ਤਾਂ ਹੁਣ ਧਿਆਨ ਕਰਿਆ ਓਏ। ਹਾਂ, ਖੇਤ ਕੱਲ ਨੌਜਵਾਨ ਨੇ ਹੋਰ ਕੱਪੜੇ ਮੰਗਾਏ ਸੀ ਘਰੋਂ, ਕਹਿੰਦਾ ਮੈਂ ਭਿੱਜ ਗਿਆ ਤੇ ਉਹ ਲਿਫਾਫੇ 'ਚ ਪਾ ਕੇ ਇੱਥੇ ਹੀ ਧਰ ਗਿਆ ਸੀ। ਹੁਣ ਆਉਣ ਸਾਰੇ ਨੇ ਹਾਂ ਫੇਰ ਬਦਲ ਲਏ ਹੈਗੇ। ਤੇ ਲੋਟ ਆ ਖੈਰ ਕੰਮ। ਖੇਤ ਆਉਣ ਸਾਰ ਨੌਜਵਾਨਾਂ ਦਾ ਐਨ ਜੀ ਲੱਗ ਜਾਂਦਾ ਪੂਰਾ। ਕੀ ਕਹਿੰਦਾ?
ਇਹ ਪਤਾ ਕਿਵੇਂ ਅਗਲੀ ਨੂੰ ਆਏਂਗੇ ਪਤਾ ਕੀ ਕੰਮ ਕਰਦੇ ਕਿ ਨਾ।
ਹਾਂ, ਅੱਛਾ, ਉਹ ਵਰਕਸ਼ਾਪ ਵਾਲੇ ਵਾਂਗੂ ਖੇਤ ਅੱਡ ਰੱਖਿਆ ਕਰੀ ਕਾਲੇ ਕੱਪੜੇ।
ਇਹ ਤਾਂ ਅੱਡ ਤੇ ਘਰ ਵਾਲੇ ਅੱਡ, ਹੱਥ ਨਹੀਂ ਆਂਦਾ ਨਾ ਆ ਕੇ ਪਾ ਗਿਆ ਮੈਂ ਤੋਂ।
ਉਹ ਭੱਜਦੀ ਵਾਲੀ ਆ ਪੱਲੀ ਪਾਣੀ 'ਚ। ਆਹ ਸਿੱਟਦੇ ਸਿੱਟਦੇ ਵਿੱਚ ਆਹ ਇੱਟਾਂ ਯਾਰ ਪਹਿਲਾਂ ਨਹੀਂ ਚੱਕੀਆਂ ਤੁਸੀਂ ਪਾਣੀ ਛੱਡਣ ਤੋਂ ਪਹਿਲਾਂ। ਮੈਂ ਤਾਂ ਉਰੇ ਹੈ ਨਹੀਂ ਸੀ ਭਲਾ ਉਦੋਂ।
ਇੱਟਾਂ ਹੈ ਨਹੀਂ ਇਹ ਚ।
ਹੋ ਪਰ ਇੱਧਰ ਚੱਕ ਲਈਆਂ ਉਹਨਾਂ ਨੇ। ਠੀਕ ਆ, ਠੀਕ ਆ, ਲੋਟ ਹੈ, ਲੋਟ ਹੈ। ਮਾਰ ਲੈ ਸੈਲਫ। ਉਹ ਬਸ ਉੜਦੀ ਵਾਲੀ ਆ ਗੱਡੀ ਓਏ।
ਪਾਣੀ ਤਾਂ ਬਾਹਰ ਕਹਿਣ ਜਾਂਦੀ ਆ।
ਬਾਹਰ ਕੱਢੂਗਾ ਪਤਾ ਨਹੀਂ।
ਹੈ
ਹਾਂ ਬਾਜਰਾ ਤੇ ਐ ਬਾਈ, ਬੰਦਾ ਜਦੋਂ ਆਪਦਾ ਕੰਮ ਨੂੰ ਨਾਲ ਨਾਲ ਇੰਜੋਏ ਕਰਦਾ ਨਾ, ਉਦੋਂ ਫਿਰ ਕੰਮ ਕਰਨ ਦਾ ਵੀ ਸਵਾਦ ਆਉਂਦਾਗਾ। ਹਾਂ, ਸਵਾਦ ਆਉਂਦਾਗਾ। ਤੇ ਅੱਗੇ ਚੱਕ ਕੇ ਲੰਘਾਉਣੀ ਪਊ ਗੱਗੂ।
ਐਂ ਕਰ, ਇੱਥੋਂ ਖਾਲੀ ਵੀ ਜਾ ਕੇ, ਖਾਲੀ ਵੀ ਜਾ ਕੇ ਉੱਥੋਂ ਆਏ ਪਾ।
ਖਾਲ ਵਿੱਚ ਵੀ ਪਾ ਲਈਏ।
ਇੱਧਰ ਠੀਕ ਆ, ਉਹ ਨਹੀਂ ਆਏ ਐ ਲੈ ਜਾਂਦੇ
ਹੈਂ? ਮੈਂ ਤੈਨੂੰ ਹੋਰ ਕੀ ਹੈ, ਇੱਥੋਂ ਆਏ ਜਾ ਕੇ ਸਿੱਧਾ ਨਾਂਗਾ।
ਕਾਹਦਾ ਗੱਗੂ ਠੀਕ ਆ ਯਾਰ ਤੂੰ
ਕਿਉਂ ਓਏ?
ਘਰ ਦਾ ਭਰਦੇ ਕਹਿੰਦੇ ਹਾਂ ਠੀਕ ਆ।
ਹਾਂ, ਠੀਕ ਹੀ ਆ। ਜਾਣਾ ਬੰਦੂ ਲਾਇਆ ਗੱਡੀ ਕਰਾਂ ਬਸ ਕਰ ਦਵਾਂ ਦਾ।
ਚੈੱਕ ਇੱਥੇ। ਹਾਂ, ਠੰਡਾ ਨੌਜਵਾਨ ਤੜਕੇ ਤੜਕੇ ਅੱਜ ਕਹਿੰਦੇ ਭੂਛਰੇ ਫਿਰਦੇ ਆ ਤੇ ਆਹ ਪਨੀਰੀ ਵੱਢ ਕੇ ਸਿੱਟੀ ਜਾਂਦੇ ਆ ਪੱਲੀ 'ਚ। ਕਈ ਤਿੰਨ ਚਾਰ ਗੇੜੇ, ਤਿੰਨ ਕੁ ਗੇੜੇ ਲਾਇਆ ਏ। ਹਾਂ, ਐਂ ਲੱਗਦਾ ਜਿਵੇਂ ਛੋਟੀ ਛੋਟੀ ਜ਼ਮੀਨ ਨੂੰ ਨਵਾਂ ਨਵਾਂ ਵਾਢਾ ਲਾਇਆ ਹੁੰਦਾ। ਤੇ ਖੈਰ ਗੱਗੂ ਦੀ ਗੱਲ ਅੱਧ ਵਿਚਾਲੇ ਰਹਿ ਗਈ ਸੀ। ਉਹ ਉੱਥੇ ਘਰ ਬਾਰੇ ਜਿਹੜੀ ਗੱਲ ਕਰਦਾ ਸੀ ਕਿ ਉਹ ਹੈਂਡਲ ਮਾਰਨ ਲੱਗਿਆ, ਉਹਦੇ ਬਾਂਹ ਤੇ ਸੱਟ ਵੱਜੀ ਤੇ ਫਿਰ ਉਸ ਤੋਂ ਬਾਅਦ ਉਹਨਾਂ ਨੂੰ ਕੋਈ ਵਹਿਮ ਜਿਹਾ ਹੋ ਗਿਆ ਕਿ ਇਹ ਥਾਂ ਠੀਕ ਨਹੀਂ। ਬਸ ਆਹ ਗੱਲ ਸੀ ਗੱਗੂ ਦੀ, ਗੱਲ ਆਪਾਂ ਪੂਰੀ ਕਰਤੀ। ਆਈ ਸੀ ਨਾ ਗੱਗੂ? ਹਾਂ, ਬਸ ਉੱਥੇ ਮੈਂ ਟੋਕਤਾ ਸੀਗਾ ਤਾਂ ਸਾਡੀ ਗੱਲ ਅੱਧ ਵਿਚਾਲੇ ਰਹਿ ਗਈ ਸੀ ਉੱਥੇ। ਹਾਂ, ਆਹ ਪੱਲੀ ਲੈ ਜਾ, ਮੈਂ ਟਟੀਰੀ ਦੇ ਆਂਡੇ ਦੇਖ ਕੇ ਆਉਣਾ, ਵਧੀਆ ਬੈਠੇ ਨੇਗੇ। ਉਹ ਬੈਠੀ ਆ ਕਰਮਾਂ ਵਾਲੀ, ਹਾਂ, ਸਕਰੀਨ ਦੇ ਐਨ ਬਿਲਕੁਲ ਵਿਚਾਲੇ ਢੇਰੀ ਦੀ ਚੜੀ ਟਟੀਰੀ। ਆਹਾ, ਇੱਕਦਮ ਓਕੇ ਰਿਪੋਰਟ। ਹਾਂ, ਚੜ੍ਹਦੀ ਕਲਾ 'ਚ ਆਂਡੇ ਸਹੀ ਸਲਾਮਤ ਨੇ। ਹਾਂ, ਢੇਰੀ ਖੈਰ ਕੁੱਟ ਕੇ ਬਣਾਈ ਸੀ ਵਧੀਆ ਸੋਹਣੀ ਠੱਪ ਠੱਪ ਕੇ। ਹਾਂ, ਥੋੜੀ ਜਿਹੀ ਖੁਰੀ ਵੀ ਆ ਝੱਖੜ ਨਾਲ, ਕੱਲ੍ਹ ਵਾਲੀ ਝਖੇੜੇ ਨਾਲ, ਤੇਜ਼ ਬਹੁਤ ਸੀ ਝਖੇੜਾ ਤੇ ਬਸ ਸੇਫ ਆ। ਇਹਦੇ ਵਿੱਚ ਵੀ ਰਾਤ ਪਾਣੀ ਛੱਡਿਆ ਸੀ ਆਪਾਂ ਇਸ ਖੇਤ 'ਚ ਵੀ। ਹਾਂ, ਗਾਚੀਆਂ ਲਾ ਦਿਆਂਗੇ ਇਹਦੇ ਆਸੇ ਪਾਸੇ, ਇਹ ਪੋਚ ਦਿਆਂਗੇ ਇਹਨੂੰ, ਹਾਂ, ਸੋਹਣਾ ਘਰ ਬਣ ਬਣ ਜਾਊਗਾ ਇਹਦਾ। ਵਿਚਾਲਾ ਇਹਦਾ ਨੀਵਾਂ ਸੀ ਥੋੜਾ ਜਿਹਾ, ਇੱਧਰੋਂ ਹਾਂ ਉਂਗਲ ਨਾਲ ਮਿੱਟੀ ਕੱਢਤੀ ਤਾਂ ਕਿ ਮੀਂਹ ਦੁਬਾਰੇ ਆਵੇ ਤੇ ਆਂਡਿਆਂ 'ਚ ਪਾਣੀ ਨਾ ਖੜੇ, ਇਹ ਨਾ ਹੋਵੇ ਕਿਤੇ ਬਾਹਲਾ ਹੀ ਖਰਜੇ। ਤੇ ਖੈਰ ਥੋੜੀ ਜਿਹੀ ਕੱਢੀ ਆ, ਇੰਨਾ ਕੁ ਤਾਂ ਕੰਮ ਚੱਲ ਜੂਗਾ। ਕੱਲ ਪਾਣੀ ਖੜਾ ਸੀ ਮਾੜਾ ਜਿਹਾ, ਆਪਦੇ ਜਾਣੇ ਤਾਂ ਮੈਂ ਢਾਲ ਜੀ ਬਣਾਈ ਸੀ, ਪਰ ਫਿਰ ਵੀ ਚਲੋ ਖੈਰ ਹਾਂ ਠੀਕ ਹੈ ਇੰਨਾ ਕੰਮ। ਚੱਕ ਗੱਗੂ ਤੁਰਨ ਨੂੰ ਵੀ ਥਾਂ ਨਾਲ ਦੀ ਨਾਲ ਹੀ ਬਣਾਤਾ। ਧਰ ਦੇ ਧਰ ਦੇ ਗਾਚੀਆਂ ਆ ਗਿਆ ਮੈਂ।
ਚੱਕ ਵੀ ਚੋਬਰਾ। ਹਾਂ, ਕਿਸੇ ਮਿੱਤਰ ਨੇ ਮੋਗਾ ਤੜਕੇ ਫੇਰ ਖੋਲ ਲਿਆ ਤੇ ਮਨਪ੍ਰੀਤ ਨੂੰ ਉਹਨੇ ਫੋਨ ਕਰਤਾ ਸੀ, ਮਨਪ੍ਰੀਤ ਦਾੜੀ ਆ, ਉਹਨੇ ਆਹ ਨੱਕਾ ਖੋਲ ਲਿਆ ਸੀਗਾ। ਤੇ ਕਈ ਵੀਰ ਜਦੋਂ ਪੁੱਛਦੇ ਹੁੰਦੇ ਆ ਕਿ ਬਈ ਨੱਕੇ ਦਾ ਪਾਣੀ ਲਾਉਂਦੇ, ਆਹ ਲਓ ਅੱਜ ਤੁਹਾਨੂੰ ਨੱਕੇ ਦਾ ਪਾਣੀ ਹਾਂ ਪਾਈਪਲਾਈਨ ਚੋਂ ਨਿਕਲ ਕੇ ਖੇਤ 'ਚ ਲੱਗਦਾ ਹੋਇਆ ਆਹ ਦਿਖਾ ਦਿੰਨੇ ਆ। ਜਦੋਂ ਕੰਮ ਬਾਹਲਾ ਹੁਣ ਖਿੱਚਦਾ ਹੁੰਦਾਗਾ ਬਾਈ, ਤਾਂ ਕਰਕੇ ਸਾਨੂੰ ਇਹ ਹੁੰਦਾ ਕਿ ਬਰਮੇ ਨਾਲ ਪਾਣੀ ਚੱਕ ਲੈਂਦੇ ਆ, ਹਾਂ ਵੱਧ ਲੱਗੂਗਾ, ਡਾਫ ਨਹੀਂ ਮੰਨਦਾ ਫਿਰ। ਹਾਂ ਠੀਕ ਆ, ਹੁਣ ਬਸ ਜੀ ਕੱਲ੍ਹ ਹੱਥ ਨੇ ਰਾਤ ਥੋੜ੍ਹਾ ਪਾਇਆ ਸੀਗਾ ਕਿ ਮੀਂਹ ਨਾ ਆ ਜਾਵੇ। ਤੇ ਇੱਕ ਬਾਈ ਅੱਜ ਫੇਰ ਕਹਿ ਰਿਹਾ ਸੀਗਾ ਕਿ ਬਾਈ ਪਾਣੀ ਦੀ ਵਾਰੀ ਹਾਂ ਟਾਈਮ ਕਿਵੇਂ ਬਦਲ ਗਿਆ, ਕਹਿੰਦੇ ਸਾਡੇ ਤਾਂ ਬਦਲਦਾ ਨਹੀਂ, ਇੱਕ ਸਾਲ ਬਾਅਦ ਬਦਲਦੀ ਹੈ ਵੀਰੇ, ਰਾਤ ਨੂੰ ਹੁੰਦੀ ਆ, ਹਾਂ ਸਾਲ ਬਾਅਦ ਫਿਰ ਹੁਣ ਦਿਨੇ ਆ ਕੰਮ, ਫਿਰ ਇਹ ਸਾਡੇ ਤਾਂ ਬਾਰੀਆਂ ਬਦਲਦੀਆਂ ਰਹਿੰਦੀਆਂ ਸਾਰੇ ਮੋਗਿਆਂ ਦੇ। ਉਹ ਕਿਹੜਾ ਟਾਈਮ ਜਿਹਾ ਹੁੰਦਾ ਗਾ, ਹਾਂ ਭੁੱਲ ਗਿਆ ਮੈਂ, ਦੇਸੀ ਮਹੀਨਾ ਜਿਹਾ, ਅਲੱਗ ਅਲੱਗ ਨੇ ਸਾਰਿਆਂ ਦੀਆਂ, ਥੋੜ੍ਹਾ ਜਿਹਾ ਅੱਗੜ ਪਿਛੜ ਸੂਏ ਦੇ ਨਹਿਰ ਦੇ ਮੋਗੇ ਦੀਆਂ ਅਲੱਗ ਅਲੱਗ ਬਾਰੀਆਂ ਹਾਂ ਬਦਲਦੀਆਂ ਰਹਿੰਦੀਆਂ ਨੇ। ਤੇ ਖੈਰ ਹਾਂ ਸੋਹਣਾ ਪਾਣੀ ਪਈ ਜਾਂਦਾ ਗਾ ਜੀ, ਹੁਣੀ ਮੋਗਾ ਖੋਲ੍ਹਿਆ ਗਾ ਪਿੱਛੋਂ, ਹਾਂ ਥੋੜ੍ਹਾ ਥੋੜ੍ਹਾ ਪਾਣੀ ਸਾਰੇ ਖੇਤਾਂ 'ਚ ਛੱਡ ਲਵਾਂਗੇ। ਖੜਕਾ ਜਿਹਾ ਕਾਹਦਾ ਹੁੰਦਾ ਗੱਗੂ ਇਹ?
ਉਹ ਪਈ
ਢੱਕਣ ਕਾਹਤੋਂ ਖੜਕੀ ਜਾਂਦਾ ਗਾ? ਚੂਹੀ ਤਾਂ ਕੱਢ ਦਿੰਨੇ ਆ। ਆ ਜਾ ਕੁੜੇ,
ਡੱਗੀ ਭਰੀ ਆ।
ਚੱਲ ਖੇਡ ਲੈ ਨਜ਼ਾਰੇ। ਢੱਕਣ ਖੜਕਦਾ ਐ ਹੱਲ ਕੇ। ਹਾਂ ਪਾਣੀ ਅੱਗੇ ਛੱਡਤਾ ਇੱਕ ਵਾਰੀ, ਤੇ ਉਹ ਮਨਪ੍ਰੀਤ ਕਹਿੰਦਾ ਆਪਣੇ ਕੋਲੇ ਕਿੰਨਾ ਪਾਣੀ ਬਹੁਤ ਹੈਗਾ, ਜੇ ਲੋੜ ਪਈ ਦੁਬਾਰੇ ਖੋਲ ਲਾਂਗੇ ਆਪਾਂ ਨੱਕਾ ਜਦੋਂ ਅਗਲੇ ਬਾਈ ਦਾ ਸਰ ਗਿਆ। ਤੇ ਹਾਂ ਕੋਈ ਗੱਲ ਨਹੀਂ, ਵਿਹਲੇ ਹੀ ਆ।
ਆਪਣੇ ਕੋਲੇ ਆ ਪਾਣੀ ਨਹਿਰ ਦੇ ਦੂਆ।
ਤੇ ਉਹ ਸਾਹਮਣੇ ਆ ਗਏ ਮਿੱਤਰ ਪਿੰਡ ਵਾਲੇ ਝੋਨਾ ਲਾਉਣ ਵਾਲੇ, ਉਹਨਾਂ ਨੇ ਆਪਣੀ ਡਿਊਟੀ ਸ਼ੁਰੂ ਕਰ ਲਈ। ਤੇ ਆਹ ਵੱਟ ਤੇ ਆਪਣੀ ਡਿਊਟੀ ਐ ਲੱਗੀ ਆ, ਤੇ ਥੋੜ੍ਹੀ ਆਹ ਰਹਿੰਦੀ ਆ। ਉਹ ਤੇ ਆਈ ਜਾਂਦਾ ਗੱਗੂ ਮਾੜੇ ਜਿਹੇ ਨਾਲ, ਬਸ ਇੱਕ ਵਾਰੀ ਥੋੜ੍ਹੀ ਜਦੋਜਹਿਦ ਕਰਨੀ ਪੈਂਦੀ ਢੱਕਣ ਦਾ ਮੂੰਹ ਪਾੜਨ ਵਾਸਤੇ। ਢੱਕਣ ਥੋੜ੍ਹਾ ਖੋਲ ਕੇ ਗਿਆ ਸੀ ਮਨਪ੍ਰੀਤ, ਤੇ ਕਹਿੰਦਾ ਤਾਂ ਖੜਕਦਾ ਗਾ, ਤੇ ਨਹੀਂ ਸਾਡੇ ਖਾਲ ਵਾਲਾ ਪਾਣੀ ਇਹਦੇ 'ਚ ਵੜ ਜਾਂਦਾ ਪਾਈਪਲਾਈਨ 'ਚ, ਥੱਲੇ ਤਾਂ ਜਾਣੀ ਹੈ ਗੱਗੂ, ਹੁਣ ਪਾਣੀ ਅੱਗੇ ਵੱਧ ਜਾਣ ਲੱਗ ਗਿਆ।
ਡੱਗੀ ਗਈ ਥੱਲੇ, ਗਈ ਥੱਲੇ। ਚੱਕ।
ਤੈਨੂੰ ਦੱਸਿਆ ਇਹਨਾਂ ਦਾ ਢੱਕਣ ਐਂ ਖੜਕਦਾ।
ਉਹ ਡੱਗੀ ਵਾਲੀ ਪੜੀ ਭਰਦੀ ਹੁੰਦੀ ਆ, ਉਹ ਡੱਗੀ ਵਾਲੀ ਪੜੀ ਭਰਦੀ ਹੁੰਦੀ ਆ।
ਉਹ ਨਹੀਂ ਨਹੀਂ ਉਹ ਨਹੀਂ ਵਰਤੀ ਗਈ।
ਹਾਂ, ਇੱਥੋਂ
ਚੱਲ ਚੱਕ ਕਹਾ ਦੂੰਗਾ। ਤੈਂ ਤੈਂ ਕਸਤੀ ਚੂੜੀ ਰੱਬ ਨੇ ਗੱਗੂ।
ਸਾਰਾ ਕੁਝ ਹੀ ਦੱਸੂ
ਵਾਹਿਗੁਰੂ ਜੀ। ਕੀ? ਹਾਂ, ਬਸ ਉਧਰ ਹੀ ਲੱਗਦੇ ਆ। ਚਲੋ ਮੇਰੀ ਸੈਨਾ, ਹਮਲਾ। ਹਾਂ, ਹੱਥ 'ਚ ਫੋੜਾ, ਮੋਢੇ ਤੇ ਕਹਾ। ਆ ਨੌਜਵਾਨ ਘਰ ਨੂੰ ਰੁੜ ਪਿਆ ਵੇਲੇ ਸਿਰ ਨਾਲ। ਸਮਾਂ ਹੋਇਆ ਇਸ ਵਕਤ ਚਾਰ ਕੁ ਵਜੇ ਦੇ ਲਵੇ। ਯਾਰ ਗੱਗੂ, ਇੱਕ ਤਾਂ ਲੀੜੇ ਕੱਪੜੇ ਗਿੱਲੇ ਹੋ ਜਾਂਦੇ ਆ, ਗਿੱਲੇ ਸਿਲੇ, ਹਾਂ ਫਿਰ ਕੈਮਰੇ ਤੇ ਵੀ ਉਹੀ ਪਸੀਨਾ, ਕੋਈ ਗਿੱਲੇ ਹੱਥ ਲੱਗੇ ਪਏ ਹੁੰਦੇ ਆ, ਉਹੀ ਜੀ ਗੱਲਬਾਤ ਹੋ ਜਾਂਦੀ ਆ। ਹਾਂ, ਗੱਗੂ ਦਾ ਮਾਮੇ ਨੇ ਜਾਣਾ ਮਲੇਸ਼ੀਆ ਵਾਪਸ। ਹਾਂ, ਦੋ ਕੁ ਦਿਨਾਂ ਤੱਕ ਅੱਜ ਮਾਮਾ ਇੱਥੇ ਮਿਲਣਾ ਹੋਇਆ ਤੇ ਥੋੜਾ ਜਿਹਾ ਲਵਲੀ ਦਾ ਤੇ ਕਾਲੇ ਦਾ ਸਮਾਨ ਜਿਹਾ ਫੜਾਉਣਾ ਸੀਗਾ। ਹਾਂ, ਸ਼ਹਿਰ ਗੇੜਾ ਲਾਉਣਾ ਸੀਗਾ ਸਰਦੂਲਗੜ੍ਹ, ਸ਼ਾਇਦ ਹੁਣ ਜਾ ਕੇ ਆਈਏ ਤੇ ਜਾ ਕੇ ਬਾਕੀ ਮਾਮੇ ਨੂੰ ਪੁੱਛਦੇ ਜੇ ਕੱਲ ਦੁਪਹਿਰ ਤੱਕ ਲੇਟ ਲੂਟ ਜਾਂਦਾ ਹੋਇਆ ਫਿਰ ਹਾਂ ਸਵੇਰੇ ਵਗ ਜੂਆ, ਨਹੀਂ ਹੁਣੀ ਵਗ ਜਿਓ ਤਿੱਤਰ ਕਹਿੰਦਾ। ਤੇ ਉਹ ਸਾਹਮਣੇ ਖੜੀ ਆਪਣੀ ਗੱਡੀ ਤੇ ਹਾਕਦੇ ਆ ਘਰ ਨੂੰ ਹੁਣ। ਤੇ ਮੌਸਮ ਖੈਰ ਅੱਜ ਇਹੋ ਜਿਹਾ ਰਿਹਾ, ਬੱਦਲਵਾਈ ਜਿਹੜਾ ਮਾੜਾ ਮੋਟਾ ਸੂਰਜ ਦਿਖਾਈ ਦੇ ਜਾਂਦਾ ਸੀ ਕਿਤੇ ਨਹੀਂ। ਤੇ ਠੀਕ ਹੈ ਖੈਰ, ਮੀਂਹ ਪੈਣ ਤੋਂ ਬਾਅਦ ਝੋਨੇ ਤੇ ਵੀ ਰੌਣਕ ਆ ਗਈ ਚਿਹਰਿਆਂ ਤੇ। ਮਜ਼ਾ ਦਿਆਂਗੇ, ਸਾਰਾ ਘਾਹ ਬਣਾ ਦਿਆਂਗੇ ਫੂਸ ਲੋਟ। ਸ਼ਾਨ ਕਿੱਕਰਾਂ ਨੂੰ ਜਾਣਦੇ, ਆਉਣ ਲਈ ਜਾਨੀ ਐ, ਮਿੱਤਰਾਂ ਨੂੰ ਜਾਣਦੇ ਆ, ਮਿੱਤਰ ਨਹੀਂ ਜਾਣਦੇ। ਗਿਲੀ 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 ਗਿਲੀ। ਇੱਥੇ ਆਉਂਦੇ ਸਾਰ ਮਨਪ੍ਰੀਤ ਨੇ ਆਪਣੇ ਸਵਾਗਤ ਵਾਸਤੇ ਹਾਂ ਸਮਾਨ ਸੱਲਾ ਲਿਆ ਕੇ ਰੱਖ ਰੱਖਿਆ ਸੀਗਾ ਗਵਾਂਢੀਆਂ ਦੀ ਰੇਹੜੀ 'ਚ।
ਆਉਣ ਸਾਰੀ ਕਰੀ।
ਹਾਂ, ਚੱਕਦੇ ਆ ਮਿੱਤਰਾ ਪਟਾਸ਼ ਤੇ ਆਪਣੀ ਉਹ ਹੁੰਦੀ ਹੈ ਜਿਹੜੀ ਸੁਪਰ।
ਸੁਪਰ। ਆਹਾ ਸੁਪਰ ਆ।
ਹਾਂ ਸੁਪਰ, ਬਸ ਕੋਈ ਗੱਲ ਨਹੀਂ, ਹੋ ਜਾਂਦਾ ਗਾ ਮਾੜਾ ਮੋਟਾ ਵਾਧਾ ਘਾਟਾ।
ਦੇਖੋ,
ਉਪੜੇ
ਇਹ ਬਰੀਕੀ ਕਿਵੇਂ ਹੋਏ?
ਓ ਬੱਲੇ ਬੱਲੇ ਬੱਲੇ,
ਪਹਿਲਾਂ
ਤੂੰ ਪਹਿਲਾਂ ਆਇਆ ਤੇਰੇ ਕੋ ਕੀ ਬਣੇ ਫਿਰਦੇ ਹੋ ਇਹ?
ਸਾਰੀ ਬੰਨੀ ਆ।
ਤੂੰ ਵੀ ਸਾੜੀ ਬੰਨੀ ਓਏ? ਤੂੰ ਲੜਕੀ ਹੈ?
ਇਹਦੀ ਤਾਂ ਮਨ ਚਾਚੇ ਨੇ ਬੰਨੀ ਆ।
ਤੂੰ ਲੜਕੀ ਹੈ? ਲੜਕੀ
ਮੇਰਾ ਤਾਂ ਕੁਛ ਨਹੀਂ ਆ।
ਉਹ ਡੇਗਦਾ ਸੀ, ਐ ਨਹੀਂ, ਹੌਲੀ ਹੌਲੀ।
ਰਾਤ ਦੇਖ ਵੀ ਦੂੰਗੀ।
ਉਈ ਯਾਰ, ਲੜਕੀ ਡੇਗ ਵੀ ਦਿੰਦੀ ਐ, ਨਹੀਂ ਕਰਦੇ ਹੁੰਦੇ।
ਲੜਕੀ ਵਾਲੀ ਤਕੜੀ।
ਲੜਕੀ ਵਾਲੀ ਤਗੜੀ ਹੈ ਕਹਿੰਦਾ। ਹੈਲੋ ਸਾਹਿਬ, ਸਤਿ ਸ੍ਰੀ ਅਕਾਲ, ਬੁਲਾਓ ਪੁੱਤਰ ਸਾਰਿਆਂ ਨੂੰ। ਅੱਛੀ ਭਤੀਜੀ, ਉਹ ਪਿਆਰੇ ਭਤੀਜੇ, ਉਰੇ ਆਓ ਪੁੱਤਰਾ, ਚੁੰਨੀ ਜੀ ਫਸ ਜੂਗੀ ਥੱਲੇ ਜੈਨ ਚ, ਇੱਧਰ ਆਓ।
ਨਹੀਂ
ਹਾਂ, ਕਈ ਦਿਨਾਂ ਬਾਅਦ, ਦੋ ਤਿੰਨ ਦਿਨਾਂ ਬਾਅਦ ਆਏ ਆ ਬਈ ਬਲੌਗ ਚ ਅੱਜ, ਕਿਉਂਕਿ ਅੱਜ ਮੈਂ ਅਸੀਂ ਟਾਈਮ ਨਾਲ ਆ ਗਏ ਸੀ ਮਾੜਾ ਜਿਹਾ ਖੇਤੋਂ, ਮੈਂ ਤੇ ਗੱਗੂ, ਤੇ ਉਹ ਗੱਗੂ ਦਾ ਮਾਮਾ ਮੁੜ ਗਿਆ ਫਿਲਹਾਲ, ਕਹਿੰਦਾ ਮੈਂ ਫੇਰ ਆਉਂਗਾ, ਜਾਂ ਗੱਗੂ ਇੱਕ ਭਜਾ ਦੂ ਕੱਪੜੇ ਉੱਥੇ ਨਾਨਕੀ। ਤੇ ਤਾਂ ਸਰਦੂਲਗੜ੍ਹ ਜਾਣ ਵਾਲੀ ਵੀ ਆਪਣੀ ਰੈ ਟਾਲਤੀ, ਤੇ ਆਹ ਥੱਲੋਂ ਦੀ ਲੋਅਰ ਟੀ ਸ਼ਰਟ, ਉੱਤੇ ਦੀ ਚੁੰਨੀ ਜਿਹੀ ਲਪੇਟੀ ਫਿਰਦੀ, ਨਾਲ ਇੱਕ ਉਹ ਲਪੇਟੀ ਫਿਰਦਾ ਗਾ। ਆ ਦੋਨੇ ਭੈਣ ਭਾਈ ਇੱਧਰ ਹੋ ਜਾ ਸਹਿਜ।
ਮਾਰਿਆ ਨਾ।
ਉਹ ਬੜਾ ਘੈਂਟ ਲੱਗਦਾ ਗਾ ਧੋਤੀ ਜੀ ਵਾਲਾ।
ਉਹ ਉਹਦੀ ਤਾਂ ਮਾਂਜੀ ਚਾਚੇ ਨੇ ਬੰਨੀ, ਮੇਰੀ ਮੰਮਾ ਨੇ ਬੰਨੀ।
ਤਾਜ ਤੁਰ ਕੇ ਆਈ ਇੱਥੋਂ, ਤਾਜ ਪੁੱਤਰ ਤੁਰ ਕੇ ਆਇਓ।
ਚਾਚਾ, ਸ਼ਾਰਟ ਵੀਡੀਓ ਬਣਾ ਦੇ।
ਸ਼ਾਰਟ ਵੀਡੀਓ ਬਣਾ ਦਿੰਨੇ ਆ। ਬੜਾ ਚਾਅ ਤੈਨੂੰ।
ਸ਼ਾਰਟ ਵੀਡੀਓ ਦਾ ਕਿਆ ਕਰ
ਇਹਨਾਂ ਦਾ ਵੀ channel ਆ ਬਾਈ ਸਹਿਜ ਤਾਜ, ਜਿਹੜੇ ਵੀਰ ਨਵੇਂ ਜੁੜੇ ਆ, S A H I J T A J Taj page, ਹਾਂ ਸਹਿਜ ਤਾਜ ਪੇਜ channel ਆ, ਲਾਜ਼ਮੀ ਫੋਲੋ ਤੇ subscribe ਕਰਿਓ ਇਹਨਾਂ ਦਾ ਵੀ।
sad
ਹਾਂ, ਵਧੀਆ ਅੱਛੇ ਵਲੌਗ ਹੁੰਦੇ ਆ, ਹੈਨਾ? ਕਿੰਨੇ ਕੁ ਅੱਛੇ ਹੁੰਦੇ ਆ?
ਕਿਤੇ ਪਾਉਣ ਵਾੜਿਆ ਨੇ ਕਿਤੇ ਬੋਲ।
ਨਹੀਂ, ਰੋਜ਼ ਪਾਉਂਦੇ ਹੁੰਦੇ ਵਲੌਗ, ਰੋਜ਼ ਪਾਉਂਦੇ। ਉਹ ਆਉਂਦਾ ਆ ਇੱਥੇ, ਨੱਚ ਕੇ ਵੀ ਦਿਖਾ ਦੂ। ਇਹ ਮੂਸੇ ਵਾਲੇ ਦਾ ਗਾਣਾ ਵੀ ਲਾ ਦੂ ਹੁਣ ਇੱਕ, ਇਹ ਮੂਸੇ ਵਾਲਾ ਗਾਣਾ।
ਜੇ ਮੈਂ ਬਿਮਾਰ ਜਿਹੀ ਨਹੀਂ ਹੋ ਗਈ ਸੀਗੀ, ਲੈ ਕੇ ਆਉਂਦੇ ਦਲੇ ਦਾਣੇ ਮਾੜਾ।
ਇੱਕ ਮਿੰਟ ਸਹਿਜ, ਇੱਥੇ ਕੀ ਕਹਿੰਦੇ ਸਹਿਜ? ਕੁਛ ਨਹੀਂ ਹੋਇਆ।
ਜਦੋਂ ਮੈਨੂੰ ਲੈ ਕੇ ਨਹੀਂ ਆਉਂਦੇ ਹੁੰਦੇ ਸੀ ਹਨਾ?
ਸਕੂਲੋਂ?
ਹਾਂ, ਉਦੋਂ ਕਿਤੇ ਬੁਖਾਰ ਚੜ ਜਾਂਦਾ ਸੀ ਉਹਦੇ ਉਹ
ਹਾਂ ਹਾਂ, ਠੀਕ ਹੈ, ਚੱਲ ਕੋਈ ਗੱਲ ਨਹੀਂ ਪੁੱਤਰ, ਅੱਛਾ channel ਚੱਲੂਗਾ।
ਉਹਦੇ ਨਹੀਂ ਮੈਂ ਉਹਦੇ ਨਹੀਂ ਮੈਂ ਆਉਂਦੀ।
ਠੀਕ ਹੈ, ਚੰਗਾ। ਹੁਣ ਆਹ ਲਾ ਦੋ, ਗਰਮੀ ਆਊਗੀ, ਲਾ ਦੇ ਨੂੰ ਬਣਾ ਦੇਣਾ ਪੁੱਤਰ, ਠੀਕ ਹੈ।
ਸ਼ਾਰਟ ਵੀਡੀਓ ਤਾਂ ਲਾ ਦੇ।
ਇਹ ਕੀ ਹੋ ਰਿਹਾ?
ਵੀਡੀਓ ਬਾਰੇ ਸਾਰੇ ਕਰੇ ਵੇ
ਹਾਂ, ਵਾਹਵਾ ਟਾਈਮ ਲੌਂਕ ਕੇ ਹਟੀ ਆ ਅੱਛੀ ਭਤੀਜੀ ਸਾਡੀ ਹੁਣ।
ਸ਼ੀਸ਼ੇ ਦੇਖ ਕੇ ਬਣਾਉਂਦੀ ਸੀ।
ਹਾਂ, ਸਾਹਮਣੇ ਮੰਜੇ ਤੇ ਖੜੀ ਆ ਉੱਪਰ ਉਹ ਹੋ ਕੇ। ਮੈਂ ਕਿਹਾ ਤੂੰ ਬੈਠ ਕੇ ਕਿਉਂ ਨਹੀਂ ਬੋਂਦੀ? ਕਹਿੰਦੀ ਚਾਚਾ ਫਿਰ ਸ਼ੀਸ਼ਾ ਨਹੀਂ ਦਿਖਦਾ ਹੈਗਾ। ਤੇ ਆਹ ਕਰਕੇ ਹਟੀ ਆ। ਹਾਂ, ਗੁੱਤਾਂ ਪੋਨੀਆਂ ਕੀ ਹੁੰਦੀਆਂ ਸਹਿਜੇ?
ਇਹ ਪਤਾ ਨਹੀਂ।
ਪਤਾ ਹੀ ਨਹੀਂ। ਮੁੜਕਾ ਆ ਗਿਆ ਤੈਨੂੰ ਉਹ ਕਰਦੇ ਨੂੰ, ਪਤਾ ਹੀ ਨਹੀਂ ਕਹਿੰਦੀ।
ਦੋ ਗੁੱਤਾਂ।
ਵਾਹਵਾ ਚਿਰ ਦੀ ਕੰਘੇ ਨਾਲ ਬਾਹੀ ਗਈ, ਲੌਂਕੀ ਜਾਂਦੀ ਸੀਗੀ। ਤੇ ਇੱਧਰ ਅ, ਪ੍ਰਸ਼ਾਦਾ ਪਾਣੀ ਅ, ਤਿਆਰ ਹੋ ਗਿਆ ਵੇਲੇ ਸਿਰ।
ਕਿ ਆਪਣਾ ਪਤੀਲੀ ਮਾਂਜਣ ਵਾਲੀ ਜੀ।
ਤੇ ਹਾਂ।
ਧੰਨਵਾਦ, ਸਤਿ ਸ੍ਰੀ ਅਕਾਲ ਬੇਟਾ ਤੁਹਾਨੂੰ, ਤੁਹਾਡੇ ਸਾਰੇ ਧੰਨਵਾਦ ਤੁਹਾਨੂੰ ਬਾਹਲਾ ਬਾਹਲਾ। ਲਾਇਕ ਸ਼ੇਅਰ ਕਮੈਂਟ ਜ਼ਰੂਰ ਭੇਜਿਆ ਕਰੋ। ਔਖੇ ਸੌਖੇ ਧੁਰ ਤੋਂ ਲੈ ਕੇ ਧੁਰ ਤੱਕ ਬਲੌਗ ਜ਼ਰੂਰ ਦੇਖਣਾ, ਅੱਧ ਵਿਚਾਲੇ ਨਹੀਂ ਛੱਡਣਾ।
ਦੇਖਣਾ।
ਜੇ ਫੇਸਬੁੱਕ ਤੇ ਦੇਖਦੇ ਤਾਂ ਫੋਲੋ ਵੀ ਕਰ ਦਿਆ ਕਰੋ।
ਚਾਚਾ, ਆਈਸਕ੍ਰੀਮ ਲੈ ਕੇ ਆਈਏ।
ਤੇ ਬਾਹਲਾ ਬਾਹਲਾ ਧੰਨਵਾਦ, ਰੱਬ ਤੁਹਾਡੀਆਂ ਤਰੱਕੀਆਂ ਬਖਸ਼ੇ, ਵੱਡੀਆਂ ਉਮਰਾਂ ਕਰੇ
ਚਾਚਾ,
ਠੀਕ ਹੈ ਜੀ।
ਪਰਮਾਤਮਾ ਤੇ ਬਾਹਲਾ ਦੇਵੇ ਤੁਹਾਨੂੰ।
ਚਾਚਾ,
ਧੰਨਵਾਦ ਮਾਤਾ ਜੀ। ਹਾਂਜੀ,
ਚੱਕ ਰੋਟੀ ਜੀ ਮੱਚ ਗਈ।
ਆਈਸਕ੍ਰੀਮ ਲੈ ਕੇ ਆਈਏ।
ਆਈਸਕ੍ਰੀਮ ਲੈ ਕੇ ਆਈਏ? ਅ, ਕੋਈ ਨਾ ਲੈ ਆਵਾਂਗੇ ਅੱਜ ਮਾੜਾ ਜਿਹਾ ਆਪਾਂ ਵੇਲੇ ਸਿਰ ਵਿਹਲੇ ਹੋ ਗਏ,
ਰੋਟੀ
ਚਾਕੋਬਾਰ।
ਹਜੇ ਹਰਾ ਵੀ ਰਲਾਉਣਾ ਹਜੇ, ਮੈਂ ਸਾਨੂੰ ਹਰਾ ਵੀ ਰਲਾਉਣਾ ਹਜੇ ਤਾਂ।
ਚੋਕੋਬਾਰ ਲੈ ਆਵਾਂਗੇ। ਅਮਨਪ੍ਰੀਤ ਗਿਆ ਹੋਇਆ ਉਧਰੋਂ ਤੋਂ ਮੰਗਾ ਲਾਂਗੇ। ਖੇਡਣ ਗਿਆ?
ਜਾਂ
ਹਾਂ।
ਠੀਕ ਹੈ,
ਔਰੇਂਜ ਜਿਹੀ ਨਹੀਂ ਹੁੰਦੀ ਜਿਹੜੀ ਉਹਦੀ ਬਣਾਈ ਹੁੰਦੀ ਆ, ਇਹ ਜੀ ਤੁਹਾਡੇ ਝੁੱਗੇ ਵਰਗੀ। ਹਾਂ ਹਾਂ, ਉਹ ਉਹ ਆਪਾਂ ਲਿਆਵਾਂਗੇ।
ਠੀਕ ਹੈ, ਝੁੱਗੇ ਵਰਗੀ ਲੈ ਆਵਾਂਗੇ। ਠੀਕ ਹੈ ਜੀ। ਹਾਂ, ਅੱਜ ਥੋੜਾ ਜਿਹਾ ਵੇਲੇ ਸਿਰ ਹਾਂ।
ਅੱਜ ਦੇ ਵਲੌਗ ਦੀ ਇੱਥੇ ਹੀ ਸਮਾਪਤੀ ਕਰਦੇ ਹਾਂ। ਵਧੀਆ ਲੱਗਾ ਤਾਂ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ, ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੋਲੋ ਵੀ ਕਰ ਦਿਓ, ਨਵੇਂ channel subscribe ਵੀ ਕਰ ਦਿਓ। ਧੰਨਵਾਦ। ਸਾਹਮਣੇ ਮਿਲਦੇ ਕਰਦੇ ਨਾ। ਬਾਏ ਬਾਏ, ਟਾਟਾ।
ਹਾਂ, ਅੱਜ ਵੇਲੇ ਸਿਰ ਸਮਾਪਤੀ ਹੋ ਗਈ ਸਾਡੀ, ਟਾਈਮ ਵੇਲੇ ਸਿਰ ਆਪਾਂ ਰੋਟੀਆਂ ਖਾ ਲਾਂਗੇ ਅੱਜ। ਤੇ ਇੰਨਾ ਕੁ ਸੀ ਆਪਣਾ ਅੱਜ ਦਾ ਵਲੌਗ। ਲਾਈਕ ਲਾਜ਼ਮੀ ਕਰਦੇ ਜਾਂਦੇ ਜਾਂਦੇ ਤੇ ਜੁੜੇ ਰਹੋ channel ਦੇ ਨਾਲ। ਮਿਲਦੇ ਹਾਂ ਕੱਲ ਨੂੰ ਸਵੇਰੇ ਸੱਤ ਵਜੇ ਨਵੇਂ ਵਲੌਗ ਦੇ ਨਾਲ। ਹਾਂ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਭੈਣਾਂ ਨੂੰ।
ਚਾਚਾ।